ਇਹ ਟੋਲ ਪਲਾਜ਼ਿਆਂ ਵਾਲਾ ਕੀ ਸਿਸਟਮ ਹੈ ਜੀ? ਕਹਿੰਦੇ ਵੀ ਤਾਂ 60 ਕਿਲੋਮੀਟਰ ਤੋਂ ਵੀ ਨੇੜੇ ਹੀ ਲੱਗ ਜਾਣੇ ਆ।
ਨਹੀਂ, ਇਹ nitin gadkari ਜੀ ਨੇ ਸਾਫ਼ ਕਰ ਦਿੱਤਾ ਹੈ ਕਿ ਬਈ ਖਾਸ ਸਥਿਤੀਆਂ 'ਚ ਜਿਹੜੇ ਅਧਿਕਾਰੀ ਹੈ, ਸਮਰੱਥ ਅਧਿਕਾਰੀ ਹੈ ਕਿ ਜਿਨ੍ਹਾਂ ਦੇ ਕੋਲ ਪਾਵਰ ਹੁੰਦੀ ਹੈ, ਉਹ ਚਾਹੁਣ ਤਾਂ 60 ਕਿਲੋਮੀਟਰ ਤੋਂ ਪਹਿਲਾਂ ਵੀ ਟੋਲ ਸ਼ੁਰੂ ਕਰ ਸਕਦੇ ਆ।
ਜੀ। ਹੂੰ ਹੂੰ ਜੀ, ਜਿਵੇਂ ਪਹਿਲਾਂ ਸੀਗਾ ਕਿ 60 ਤੋਂ ਬਾਅਦ ਹੀ ਹੈ ਨਾ, 60।
ਆਪਾਂ ਨੂੰ ਤਾਂ ਇਹੀ ਹੈ ਨਾ ਕਿ 60 ਕਿਲੋਮੀਟਰ ਦੇ ਦਾਇਰੇ 'ਚ ਇੱਕ ਹੀ ਟੋਲ ਰਹੇਗਾ।
ਜੀ।
ਉਹ ਕਹਿੰਦੇ ਜਿਵੇਂ ਕੋਈ ਟਨਲ ਹੈ, ਬਾਈਪਾਸ ਹੈ ਜਾਂ ਵਿਸ਼ੇਸ਼ ਪੁਲ ਹੈ, ਤਾਂ ਉਹਦੀ ਵਸੂਲੀ ਵਾਸਤੇ ਟੋਲ ਲਾਇਆ ਜਾ ਸਕਦਾ ਹੈ।
ਜੀ।
ਸਿਰਫ ਤੇ ਸਿਰਫ ਅਧਿਕਾਰੀ ਜਿਹੜੇ ਸਮਰੱਥ ਅਧਿਕਾਰੀ ਹੈ, ਉਹਨਾਂ ਦੀ ਮਨਜ਼ੂਰੀ ਦੀ ਜ਼ਰੂਰਤ ਹੈ। ਤੇ ਮੈਂ ਤੇ ਕਹਿੰਦਾ ਕਿ 60 ਕਿਲੋ ਅਸੀਂ ਤੇ ਚੰਗਾ ਸਮਝਦੇ ਸਾਂ ਗਡਕਰੀ ਸਾਹਿਬ ਦੀ, ਅਸੀਂ ਤਾਂ ਸਿਫਤ ਹੀ ਬੜੀ ਕਰਦੇ ਸੀ।
ਆਹੋ, 2-3 ਦਿਨਾਂ ਦਾ ਅਸੀਂ ਜ਼ਿਕਰ ਕਰ ਰਹੇ ਸੀ ਉਹਨਾਂ ਦਾ।
ਇਹਦੇ ਨਾਲੋਂ ਤੇ ਚੰਗਾ ਕਿ ਤੁਸੀਂ ਕਿਲੋ ਕਿਲੋਮੀਟਰ ਤੇ ਬਿਠਾਓ ਬੰਦੇ, ਉਹ ਨਾਲੇ ਸਾਡੇ ਤੋਂ ਟੋਲ ਲੈਣ ਤੇ ਨਾਲੇ ਚਾਰ ਪੌਲੇ ਵੀ ਮਾਰਨ ਸਾਡੇ ਪਿਛਵਾੜੇ ਤੇ ਕਿ ਬਈ ਤੁਸੀਂ ਇਸ ਮੁਲਕ 'ਚ ਜੰਮੇ ਹੀ ਕਿਉਂ ਜੇ, ਹੱਦ ਹੋ ਗਈ ਆ।
ਹਾਂ, ਸਹੀ ਹੈ।
ਚਲੋ ਠੀਕ ਹੈ, ਰੋਡ ਤੇ ਜਾਣਾ ਯਾਰ, ਥੋੜਾ ਬਹੁਤਾ ਟੋਲ ਦੇਣ 'ਚ ਕੋਈ ਹਰਜ਼ ਨਹੀਂ ਹੈ।
ਇੱਕ ਤਾਂ ਰੇਟ ਇੰਨੇ ਵਧੀ ਜਾਂਦੇ ਆ, ਉੱਤੋਂ ਫਿਰ ਵਕਫਾ ਵੀ ਘਟਾਤਾ।
ਮੈਂ ਕਦੇ ਆਨਾ ਕਰ, ਹਾਂਜੀ, ਇੱਕ ਤਾਂ ਟੋਲ ਬਿਲਕੁਲ 300 ਕਿਲੋਮੀਟਰ ਤੈਅ ਕਰਦਿਆਂ ਕਰਦਿਆਂ ਜੇ ਆਪਾਂ ਮਲੋਟ ਤੋਂ ਚੰਡੀਗੜ੍ਹ ਜਾਂਦੇ ਹਾਂ ਤਾਂ ਤੁਹਾਨੂੰ ਮੈਨੂੰ ਲੱਗਦਾ ਕਿ ਐਵਰੇਜ 500 ਰੁਪਇਆ ਪੇ ਕਰਨਾ ਪੈਂਦਾ।
ਜੀ ਜੀ ਬਿਲਕੁਲ।
1500 ਤੇਲ ਦਾ ਖਰਚਾ ਹੈ, ਪਰ 500 ਕਹਿ ਲਓ ਕਿ ਤੁਹਾਨੂੰ ਸੜਕ ਦਾ ਚਾਰਜ ਦੇਣਾ ਪੈਂਦਾ ਹੈ।
ਜੀ।
ਤਾਂ ਹੋਰ ਇਹਦੋਂ ਵੱਧ ਇਹ ਤੁਸੀਂ ਇਹ ਤਾਂ ਇੱਕ ਤਰ੍ਹਾਂ ਨਾਲ ਹੋਰ ਲੁੱਟ ਦਾ ਮੂੰਹ ਖੋਲ ਰਹੇ ਹੋ ਕਿ ਜਿੱਥੇ ਜੀ ਕਰੇਗਾ ਸਮਰੱਥ ਅਧਿਕਾਰੀ ਨੂੰ ਅਗਲੇ ਦੇਣਗੇ ਚਾਰ ਛਿੱਲੜ, ਸਮਰੱਥ ਅਧਿਕਾਰੀ ਆਪ ਹੀ ਸਮਰੱਥਾ ਰੱਖ ਲਏਗਾ ਸਾਰੀ ਕੁਛ।
ਬਿਲਕੁਲ ਬਿਲਕੁਲ। ਇਹ ਸਮਰੱਥ ਅਧਿਕਾਰੀ ਵੀ ਬਹੁਤ ਬਣ ਜਾਣੇ ਆ ਫਿਰ। ਜੀ, ਸਹੀ ਗੱਲ।
ਤੇ ਬਾਈ ਬਖਸ਼ੋ ਬਖਸ਼ੋ ਬਖਸ਼ੋ, ਕਿਉਂ ਮਾਰਦੇ ਜੇ ਮਿਡਲ ਕਲਾਸ ਨੂੰ? ਮਿਡਲ ਕਲਾਸ ਦੇ ਗਲ 'ਚ ਤੇ ਤੁਸੀਂ ਫਾਹ ਪਾ ਦਿੱਤਾ ਹੈ।
ਸਹੀ ਗੱਲ ਹੈ।
ਐ ਕਹਿ ਲਓ ਕਿ ਉਹਨੂੰ ਧੂ ਕੇ ਲਈ ਫਿਰਦੇ ਜੇ, ਜਿਵੇਂ ਬੰਗਲਾਦੇਸ਼ 'ਚ ਉੱਥੇ ਧੂਈ ਫਿਰਦੇ ਨੇ ਲੋਕ। ਤਾਂ ਗੱਲ ਇਹ ਆ ਕਿ ਪਲੀਜ਼ ਸਾਨੂੰ ਬਖਸ਼ੋ ਗਡਕਰੀ ਸਾਹਿਬ, ਤੁਹਾਨੂੰ ਚੰਗੇ ਬੰਦੇ ਸਮਝਦੇ ਸੀਗੇ, ਪਰ ਤੁਸੀਂ ਤੇ ਸਾਨੂੰ ਵੀ ਸ਼ਰਮਿੰਦਿਆਂ ਕਰ ਦਿੱਤਾ।
ਜੀ ਜੀ। ਅਹਿਮਦ ਫਕਰ ਅੱਬਾਸ ਜੀ ਪਾਕਿਸਤਾਨ ਤੋਂ ਜੁੜੇ ਹੋਏ ਨੇ, ਬਹੁਤ ਮੁਹੱਬਤਾਂ ਬਾਬੇ, ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਮਿੰਟੂ ਜੀ।
ਹਾਂਜੀ, ਤੁਹਾਨੂੰ ਗੋਲਡ ਮੈਡਲ ਦੀ ਵਿਸ਼ੇਸ਼ ਵਧਾਈ ਹੈ ਅਰਸ਼ਦ ਨਦੀਮ ਦੇ ਜਿੱਤਣ ਦੀ।
ਹਾਂ ਬਿਲਕੁਲ। ਜੀ ਜੀ।